ਵਿੱਚ ਵੱਡੀ ਵਾਰਦਾਤ ਵਾਪਰੀ ਹੈ। ਪੁਲਿਸ ਮੁਲਾਜ਼ਮਾਂ ਦੇ ਵੱਲੋਂ ਗੋਲੀ ਚਲਾਈ ਗਈ ਹੈ ਤੇ ਇਸ ਦਰਮਿਆਨ ਮੋਟਰਸਾਈਕਲ ਤੇ ਜਾਂਦੇ ਦੋ ਨੌਜਵਾਨ ਜ਼ਖਮੀ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਨਾਕਾ ਲਗਾਇਆ ਹੋਇਆ ਸੀ ਤੇ ਨਾਕੇ ਦੇ ਡ- ਦੇਖ ਕੇ ਡਰ ਕੇ ਭੱਜ ਰਹੇ ਸਨ ਇਹ ਨੌਜਵਾਨ, ਤੇ ਪੁਲਿਸ ਦੇ ਵੱਲੋਂ ਪਿੱਛੋਂ ਗੋਲੀ ਚਲਾਈ ਜਾਂਦੀ ਹੈ ਤੇ ਇੱਕ ਨੌਜਵਾਨ ਦੇ ਇਹ ਗੋਲੀ ਲੱਗੀ ਹੈ ਤੇ ਜ਼ਖਮੀ ਦੇ ਵਿੱਚ ਇੱਕ ਨਾਬਾਲਿਗ ਵੀ ਸ਼ਾਮਿਲ ਹੈ, ਤਾਂ ਹਸਪਤਾਲ ਦੇ ਵਿੱਚ ਇਸ ਵੇਲੇ ਜੇਰੇ ਇਲਾਜ ਹੈ। ਪੰਜਾਬ ਦੇ ਵਿੱਚ ਇਹ ਵੱਡੀ ਘਟਨਾ ਵਾਪਰੀ ਹੈ। ਹਾਲਾਂਕਿ ਇਸ ਘਟਨਾਕ੍ਰਮ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ। ਤਾਂ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ, ਪੁਲਿਸ ਦੀ ਗੋਲੀ ਲੱਗਣ ਦੇ ਨਾਲ ਮੋਟਰਸਾਈਕਲ ਤੇ ਜਾਂਦੇ ਦੋ ਨੌਜਵਾਨ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਨਾਬਾਲਿਗ ਵੀ ਸ਼ਾਮਿਲ ਹੈ। Faridkot ਦੇ ਪੰਜ ਗਰਾਈ ਦੇ ਵਿੱਚ ਇਹ ਘਟਨਾਕ੍ਰਮ ਵਾਪਰਿਆ ਹੈ। ਤਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਨਾਕਾ ਲਗਾਇਆ ਹੋਇਆ ਸੀ, ਚੈਕਿੰਗ ਕਰਦੇ ਹੋਏ ਤਾਂ ਇਹ ਨੌਜਵਾਨ ਜਿਹੜੇ ਆ ਪੁਲਿਸ ਦੇ ਨਾਕੇ ਨੂੰ ਦੇਖ ਕੇ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਸੂਤਰਾਂ ਦੇ ਮੁਤਾਬਿਕ ਪਿੱਛੋਂ ਗੋਲੀ ਚਲਾਈ ਜਾਂਦੀ ਹੈ, ਜਿਸ ਤੋਂ ਬਾਅਦ ਇਹ ਦੋਵੇਂ ਨੌਜਵਾਨ ਜ਼ਖਮੀ ਹੁੰਦੇ ਨੇ। ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਦੋਵਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਜੋ ਜਿਸ ਤੇ ਗੋਲੀ ਲੱਗੀ ਹੈ ਉਹ ਨਾਬਾਲਿਗ ਦੱਸਿਆ ਜਾ ਰਿਹਾ। ਹਾਲਾਂਕਿ ਇਹ ਕਿਉਂ ਭੱਜੇ ਸਨ, ਇਸ ਬਾਰੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ। ਸੂਤਰਾਂ ਦੇ ਮੁਤਾਬਿਕ ਪੁਲਿਸ ਦੇ ਵੱਲੋਂ ਜੋ ਪਿੱਛੋਂ ਗੋਲੀ ਚਲਾਈ ਜਾਂਦੀ ਹੈ ਤੇ ਇਸ ਦਰਮਿਆਨ ਇਹ ਦੋਵੇਂ ਜ਼ਖਮੀ ਹੁੰਦੇ ਨੇ। ਹਾਲਾਂਕਿ ਅਸਲ ਸੱਚਾਈ ਕੀ ਹੈ, ਪੁਲਿਸ ਜਾਂਚ ਤੋਂ ਬਾਅਦ ਪਤਾ ਲੱਗੇਗਾ। ਨਾਕੇ ਦੇ ਉੱਤੇ ਇਹ ਵੀ ਕਿਹਾ ਜਾ ਰਿਹਾ ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੀ, ਤਾਂ ਪੁਲਿਸ ਨੂੰ ਦੇਖ ਕੇ ਇਹ ਦੋਵੇਂ ਭੱਜ ਰਹੇ ਸਨ, ਜਿਸ ਤੋਂ ਬਾਅਦ ਇਹ ਗੋਲੀ ਚੱਲੀ ਹੈ। ਤਾਂ ਫਿਲਹਾਲ ਦੀ ਘੜੀ ਇਸ ਮਾਮਲੇ ਦੇ ਵਿੱਚ ਕੋਈ ਵੀ ਅਧਿਕਾਰਿਕ ਤੌਰ ਤੇ ਜਾਣਕਾਰੀ ਸਾਹਮਣੇ ਨਹੀਂ ਆ ਸਕੀ। ਸਾਡੇ ਨਾਲ ਇਸ ਖਬਰ ਤੇ ਹੋਰ ਜਾਣਕਾਰੀ ਦੇ ਲਈ ਸਾਡੇ ਸਹਿਯੋਗੀ Faridkot ਤੋਂ ਗੁਰਜੀਤ ਰੋਮਾਣਾ ਜੀ ਜੁੜੇ ਨੇ। ਜੀ ਗੁਰਜੀਤ ਜੀ, ਆਖਿਰਕਾਰ ਵੱਡੀ ਵਾਰਦਾਤ ਵਾਪਰੀ ਹੈ, ਕਿਹਾ ਜਾ ਰਿਹਾ ਹੈ ਕਿ ਪੁਲਿਸ ਦੀ ਗੋਲੀ ਲੱਗਣ ਦੇ ਨਾਲ ਦੋ ਨੌਜਵਾਨ ਜ਼ਖਮੀ ਹੋਏ ਨੇ, ਕੀ ਅਪਡੇਟ ਹੈ?
ਅਹ ਬਿਲਕੁਲ ਜੀ, ਜਿਹੜਾ ਹੁਣ ਆਪਾਂ ਗੱਲ ਕਰੀਏ ਤਾਂ ਪੰਦਰਾਂ ਅਗਸਤ ਨੇੜੇ ਆ ਗਈ ਹੈ, ਉਸ ਨੂੰ ਲੈ ਕੇ ਜਿਹੜੀ ਜਗ੍ਹਾ ਜਗ੍ਹਾ ਤੇ ਪੁਲਿਸ ਵੱਲੋਂ ਸਖਤੀ ਕੀਤੀ ਜਾ ਰਹੀ ਹੈ, ਨਾਕੇਬੰਦੀ ਕੀਤੀ ਗਈ ਹੈ ਤੇ ਇਸੇ ਆਧਾਰ ਤੇ ਹੀ, ਅਹ, Faridkot ਜ਼ਿਲ੍ਹੇ ਦਾ ਪਿੰਡ ਪੰਜਗਰਾਈ ਹੈ, ਪੰਜਗਰਾਈ ਚੌਂਕੀ ਵੀ ਹੈਗੀ ਹੈ, ਉੱਥੇ ਵੀ ਨਾਕਾ ਲਗਾਇਆ ਗਿਆ ਸੀਗਾ ਤੇ ਅਹ, ਦੋ ਜਿਹੜੇ ਨੌਜਵਾਨ ਆ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਸੀਗੇ ਤੇ ਜਾਣਕਾਰੀ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ, ਕਿਤੇ ਨਾ ਕਿਤੇ ਜਦੋਂ ਉਹਨਾਂ ਨੂੰ ਨਾਕਾ ਦੇਖਿਆ ਤੇ ਨਾਕੇ ਨੂੰ ਦੇਖ ਕੇ ਉਹਨਾਂ ਨੇ ਮੋਟਰਸਾਈਕਲ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਆ ਪੁਲਿਸ ਨੂੰ ਵੀ ਸ਼ੱਕ ਜਿਹੜਾ ਹੋਇਆ ਉਹਨਾਂ ਨੂੰ ਵੀ, ਤੇ ਇਸ ਨੂੰ ਲੈ ਕੇ ਜਿਹੜੀ ਉਹਨਾਂ ਵੱਲੋਂ ਜਿਹੜੀ ਗੋਲੀ ਚਲਾਈ ਗਈ ਹੈ।
ਇੰਦਰ ਸਰ, ਸਿਰਫ ਇੱਕੋ ਹੀ ਬਾਈਟ ਚੱਲਣ ਵਾਲੀ ਹੈ, ਬਾਕੀ ਦੇ ਵਿੱਚ।
ਤਾਂ ਇੱਕ ਨੌਜਵਾਨ ਦੀ ਗੋਲੀ ਲੱਗੀ ਹੈ, ਜ਼ਖਮੀ ਹੋਇਆ। ਇੱਕ ਨੌਜਵਾਨ ਹੈ ਜਿਹੜਾ ਦੱਸਿਆ ਜਾ ਰਿਹਾ ਮੋਟਰਸਾਈਕਲ ਤੋਂ ਡਿੱਗ ਕੇ ਜ਼ਖਮੀ ਹੋਇਆ, ਤੇ ਦੋਨਾਂ ਨੂੰ Faridkot ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ, ਤਾਂ ਉਹਨਾਂ ਦਾ ਫਿਲਹਾਲ ਜਿਹੜਾ ਇਲਾਜ ਚੱਲ ਰਿਹਾ।
ਜੀ ਬਿਲਕੁਲ ਗੁਰਜੀਤ ਜੀ, ਜਿਹੜੇ ਨੌਜਵਾਨ ਭੱਜੇ ਨੇ, ਕੀ ਇਹਨਾਂ ਦਾ ਵੀ ਪਹਿਲਾਂ ਇਹਨਾਂ ਦੇ ਵੱਲੋਂ ਕੋਈ ਕਿਸੇ ਤਰ੍ਹਾਂ ਦੇ ਖਿਲਾਫ ਮਾਮਲੇ ਦਰਜ ਨੇ ਜਾਂ ਵੈਸੇ ਹੀ ਪੁਲਿਸ ਦੇ ਡਰ ਨੂੰ ਦੇਖ ਕੇ ਭੱਜੇ ਨੇ, ਇਸ ਬਾਰੇ ਕੋਈ ਜਾਣਕਾਰੀ ਸਾਹਮਣੇ ਆਈ ਹੈ?
ਬਿਲਕੁਲ ਜੀ, ਜਿਹੜੀ ਪੁਲਿਸ ਦਾ ਇਹੀ ਹਜੇ ਕਹਿਣਾ ਹੈ ਕਿ ਜਿਹੜਾ ਕਿਤੇ ਨਾ ਕਿਤੇ ਸ਼ੱਕ ਜ਼ਰੂਰ ਸੀਗਾ। ਵੈਸੇ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਬੜੀ ਬਰੀਕੀ ਦੇ ਨਾਲ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਪ੍ਰੋਫਾਈਲ ਕੀ ਹੈ, ਪਹਿਲਾਂ ਕਿਸੇ ਦੇ ਅਪਰਾਧ ਮਾਮਲਿਆਂ ਦੇ ਨਾਲ ਤਾਂ ਨਹੀਂ ਕਿਤੇ ਜੁੜੇ ਹੋਏ, ਇਸ ਨੂੰ ਲੈ ਕੇ ਵੀ ਜਿਹੜਾ ਪੁਲਿਸ ਵੱਲੋਂ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਤਾਂ ਇਹ ਹਜੇ ਜਿਹੜਾ ਪੁਲਿਸ ਦੀ ਜਿਹੜਾ ਵਰਸ਼ਨ ਤੋਂ ਬਾਅਦ ਹੀ ਸਾਹਮਣੇ ਆਵੇਗਾ ਕਿ ਆਖਰ ਇਹਨਾਂ ਤੇ ਕੋਈ ਕਾਰਨ ਕੀ ਬਣਿਆ, ਕਿਉਂ ਡਰ ਕੇ ਭੱਜੇ ਹੈ, ਜਾਂ ਇਹਨਾਂ ਦੇ ਕੋਈ ਅਪਰਾਧ ਸੀ ਜਾਂ ਇਹਨਾਂ ਕੋਲੇ ਕੁਛ ਸੀਗਾ ਜਾਂ ਤਾਂ ਇਹ ਉੱਥੋਂ ਜਿਹੜੇ ਨਾਕੇ ਤੋਂ ਫਰਾਰ ਹੋਇਆ। ਇਹ ਸਾਰੀ ਜਿਹੜੀ ਪੁਲਿਸ ਵੱਲੋਂ ਜਾਂਚ ਤੋਂ ਬਾਅਦ ਹੀ ਜਿਹੜੀ ਗੱਲ ਸਾਹਮਣੇ ਨਿਕਲ ਕੇ ਆਵੇਗੀ।
ਜੀ ਜੀ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਵੱਡੀ ਖਬਰ ਹੈ, ਵੱਡੀ ਵਾਰਦਾਤ ਵਾਪਰੀ ਹੈ। ਪੰਦਰਾਂ ਅਗਸਤ ਦੇ ਮੱਦੇਨਜ਼ਰ ਨਾਕੇ ਲਗਾ ਕੇ ਚੈਕਿੰਗ ਕੀਤੀ ਜਾ ਰਹੀ ਸੀ, ਤਾਂ ਇਸ ਦਰਮਿਆਨ Faridkot ਦੀ ਪੁਲਿਸ ਦੇ ਵੱਲੋਂ ਵੀ ਇਹ ਨਾਕਾ ਲਗਾਇਆ ਹੋਇਆ ਸੀ। ਤਾਂ ਪੁਲਿਸ ਦੇ ਨਾਕੇ ਨੂੰ ਦੇਖ ਕੇ ਇਹ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਸਨ, ਭੱਜਣ ਦੀ ਕੋਸ਼ਿਸ਼ ਕਰਦੇ ਨੇ, ਪੁਲਿਸ ਅਧਿਕਾਰੀਆਂ ਨੂੰ ਸ਼ੱਕ ਪੈਂਦਾ ਹੈ ਤਾਂ ਪਿੱਛੋਂ ਗੋਲੀ ਚਲਾਈ ਜਾਂਦੀ ਹੈ। ਤਾਂ ਇੱਕ ਨੌਜਵਾਨ ਦੇ ਗੋਲੀ ਲੱਗਦੀ ਹੈ ਤੇ ਦੂਜਾ ਮੋਟਰਸਾਈਕਲ ਤੋਂ ਡਿੱਗਣ ਕਰਕੇ ਜ਼ਖਮੀ ਹੋਇਆ। ਹਾਲਾਂਕਿ ਇਹਨਾਂ ਦਾ ਜੋ ਪਿਛੋਕੜ ਹੈ, ਕੋਈ ਅਪਰਾਧਿਕ ਰਿਹਾ ਨੌਜਵਾਨਾਂ ਦਾ ਜਾਂ ਨਹੀਂ ਹੈ, ਇਸ ਬਾਰੇ ਫਿਲਹਾਲ ਪੁਲਿਸ ਜਾਂਚ ਦਾ ਵਿਸ਼ਾ ਹੈ, ਪਰ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਸਾਂਝੀ ਕਰ ਰਹੇ ਆ ਕਿ ਪੁਲਿਸ ਮੁਲਾਜ਼ਮ ਦੇ ਵੱਲੋਂ ਗੋਲੀ ਚਲਾਈ ਗਈ ਹੈ, ਜਿਸ ਕਰਕੇ ਇੱਕ ਨੌਜਵਾਨ ਜ਼ਖਮੀ ਹੋਇਆ, ਜਦਕਿ ਉਸ ਦਾ ਸਾਥੀ ਮੋਟਰਸਾਈਕਲ ਤੋਂ ਡਿੱਗਣ ਕਰਕੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ।
ਇੱਦਾਂ ਜੀ ਕਿ ਸਾਡੇ ਹੁਣ ਜਿੱਦਾਂ ਤੁਹਾਨੂੰ ਪਤਾ ਹੈ ਪੰਦਰਾਂ ਅਗਸਤ ਨੇੜੇ ਆ ਰਹੀ ਹੈ ਅਤੇ ਅਸੀਂ ਜਗ੍ਹਾ ਜਗ੍ਹਾ ਨਗਾ ਨਾਕੇ ਲਗਾਏ ਹੋਏ ਆ। ਤਾਂ ਸਾਡੀ ਪੰਜ ਗਰਾਈ ਚੌਂਕੀ ਵਾਲਿਆਂ ਨੇ ਵੀ ਨਾਕਾ ਲਗਾਇਆ ਹੋਇਆ ਸੀ ਅਤੇ ਉੱਥੇ ਦੋ ਮੁੰਡੇ ਮੋਟਰਸਾਈਕਲ 'ਤੇ ਆਏ ਨੇ। ਇਹਨਾਂ ਨੇ ਉਹਨਾਂ ਨੂੰ ਰੋਕਣ ਦਾ ਜਦੋਂ ਇਸ਼ਾਰਾ ਕੀਤਾ, ਉਹ ਐਕਚੁਅਲੀ ਰੁਕੇ ਨਹੀਂ ਹੈਗੇ। ਇਹਨਾਂ ਨੇ ਉਹਨਾਂ ਨੂੰ ਕਿਹਾ ਵੀ ਭਾਈ, ਕਿਉਂਕਿ ਨਾਕਾ ਚੈਕਿੰਗ ਕਰ ਰਹੇ ਸੀ, ਜਦੋਂ ਰੋਕਿਆ ਰੁਕੇ ਨਹੀਂ, ਨਾਕਾ ਅਗਾਂਹ ਲੱਗਾ ਹੋਇਆ ਸੀ ਆਪਣੇ, ਜਿੱਦਾਂ ਬੈਰੀਕੇਡ ਟਾਈਪ ਹੁੰਦੇ ਨੇ, ਅਤੇ ਉਹ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਉਹਦੇ ਵਿੱਚ ਜਾ ਕੇ ਅਗਾਂਹ ਕੇਰਾਂ ਵੱਜ ਗਏ ਨਾਲ ਹੀ, ਹੈ ਨਾ ਜੀ, ਅਤੇ ਉਹ ਮੋਟਰਸਾਈਕਲ ਉਹਨਾਂ ਦਾ ਸਕਿੱਡ ਕਰ ਗਿਆ, ਗਿਰ ਗਏ, ਜਿਸ ਕਰਕੇ ਉਹਨਾਂ ਦੇ ਰਗੜਾਂ ਵਗੈਰਾ ਸੱਟਾਂ ਤੇ ਜਦੋਂ ਉਹ ਲੱਗੀਆਂ ਨੇ, ਫਿਰ ਆਪਾਂ ਉਹਨਾਂ ਨੂੰ ਚੱਕ ਕੇ ਲੈ ਕੇ ਇਮੀਡੀਏਟਲੀ ਮੈਡੀਕਲ ਅਟੈਂਸ਼ਨ ਵਾਸਤੇ ਤਾਂ ਜੋ ਉਹਨਾਂ ਨੂੰ ਇੱਥੇ ਆਪਾਂ ਜਮ੍ਹਾਂ ਕਰਾਇਆ।
ਸਰ, ਪੁਲਿਸ ਵੱਲੋਂ ਫਾਇਰ ਕੀਤਾ ਗਿਆ, ਇੱਕ ਲੜਕੇ ਦੀ ਬਾਂਹ ਤੇ ਫਾਇਰ ਲੱਗਾ ਹੈ, ਉਸ ਨੂੰ ਕਿਵੇਂ?
ਨਹੀਂ, ਇੱਦਾਂ ਨੇ ਜੀ, ਪੁਲਿਸ ਜਦੋਂ ਮੈਂ ਤੁਹਾਨੂੰ ਦੱਸਿਆ ਨਾਕਾ ਲੱਗਾ ਸੀ, ਜਦੋਂ ਇਹਨਾਂ ਨੇ ਵਾਰਨ ਵੀ ਕੀਤਾ ਸਾਡੇ ਚੌਂਕੀ ਇੰਚਾਰਜ ਨੇ ਤੇ ਭਾਈ ਇਹ ਤੁਸੀਂ ਰੁਕੋ, ਤੇ ਨੰਬਰ ਵੀ ਹੈ ਨਹੀਂ ਸੀ ਕੋਈ ਮੋਟਰਸਾਈਕਲ ਤੇ ਤੇ ਫਿਰ ਅਸੀਂ ਕਿਉਂਕਿ ਥੋੜੀ ਪੰਦਰਾਂ ਅਗਸਤ ਕਰਕੇ ਥੋੜੀ ਚੈਕਿੰਗ ਵੀ ਚੱਲ ਰਹੀ ਹੈ, ਥੋੜੀ ਅਲਰਟਨੈਸ ਵੀ ਜ਼ਿਆਦਾ ਹੈਗੀ ਹੈ, ਤਾਂ ਉਹਨੇ ਅਹ, ਜੇ ਕੇਰਾ ਫਾਇਰ ਜਿਹੜਾ ਕੀਤਾ ਹੈਗਾ ਵਾਚ ਕੀਤਾ, ਜਸਟ ਟੂ ਉਹਨੂੰ ਕੀ ਕਹਿੰਦੇ ਆ ਕਿ ਵਾਰਨਿੰਗ ਇਨ ਦੀ ਸੇਕ। ਉਹਨੂੰ ਉਹਦੇ ਲੱਗਾ ਕਿ ਨਹੀਂ ਲੱਗਾ, ਹੁਣ ਇਲਾਜ ਚੱਲ ਰਿਹਾ, ਉਹ ਉਦੋਂ ਪਤਾ ਲੱਗੇਗਾ ਜੀ।
ਸਰ, ਇਹ ਵੀ ਦੱਸਿਆ ਜਾ ਰਿਹਾ ਕਿ ਦੋ ਇੱਕ ਬੱਚਾ ਉਹਨਾਂ ਚੋਂ ਮਾਈਨਰ ਹੈ, ਉਹ ਸਿਰਫ ਪੁਲਿਸ ਤੋਂ ਡਰਦੇ ਮਾਰੇ ਹੀ ਜਿਹੜਾ ਉਹਨਾਂ ਨੇ ਆਪਦਾ ਬਾਈਕ ਜਿਹੜਾ ਪਿੱਛੇ ਮੋੜਿਆ ਸੀ।
ਇਹਦਾ ਜੀ ਉਹ ਜੇ ਪੁਲਿਸ ਦੇ ਪੁਲਿਸ ਪਹਿਲਾਂ ਤੋਂ ਇਹ ਤਾਂ ਹੈ ਨਹੀਂ ਕਿ ਉਹ- ਉਹਨਾਂ ਨੇ ਉਸੇ ਵੇਲੇ ਹੀ ਉਹਨਾਂ ਨੂੰ ਇਕੱਲਿਆਂ ਨੂੰ ਰੋਕਿਆ, ਬਾਕੀਆਂ ਨੂੰ ਵੀ ਰੋਕ ਕੇ ਚੈੱਕ ਕਰ ਰਹੇ ਸੀ। ਲੋਕੀ ਆਪਣੇ ਆਪ ਕੋਆਪਰੇਟ ਕਰ ਰਹੇ ਸੀ ਪੁਲਿਸ ਨੂੰ, ਤੇ ਜੇ ਉਹਨਾਂ ਨੂੰ ਕੋਈ ਇਦਾਂ ਦੀ ਕਹਾਣੀ ਸੀ ਤੇ ਰੁਕ ਕੇ ਪੁਲਿਸ ਨੂੰ ਦੱਸਦੇ, ਹਨਾ ਜੀ। ਉਹਨਾਂ ਨੇ ਭਜਾਣੀ ਨਹੀਂ ਸੀ ਚਾਹੀਦੀ ਉਹਨਾਂ ਨੂੰ, ਉਹ ਇਹ ਚੀਜ਼ ਸ਼ੰਕਾ ਪੈਦਾ ਕਰਦੀ ਹੈ।
ਅਹ ਦੋਨੋਂ ਬੱਚਿਆਂ ਦੀ ਕੰਡੀਸ਼ਨ ਕਿੱਦਾਂ ਹੈ?
They are fine, ਠੀਕ ਨੇ ਜੀ।